ਮੈਂ ਦੱਸਣਾ ਚਾਹੁੰਦਾ, ਸੰਦੀਪ ਬਾਈ ਦੀ ਯਾਦ ਦੇ ਵਿੱਚ ਨੰਗਲ ਅੰਬੀਆਂ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ 11 ਫਰਵਰੀ, ਯਾਨੀ ਕਿ ਕੱਲ੍ਹ ਨੂੰ। ਮੈਂ ਸਾਰੇ ਦਰਸ਼ਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰ ਬਣ ਕੇ ਸੰਦੀਪ ਬਾਈ ਦੇ ਟੂਰਨਾਮੈਂਟ ਤੇ ਜ਼ਰੂਰ ਪਹੁੰਚਿਓ ਹਮ ਹਮਾ ਕੇ। ਜਿਵੇਂ ਬਾਈ ਦੀ ਹੁੰਦੇ ਪਹੁੰਚਦੇ ਸੀ, ਅੱਜ ਵੀ ਬਾਈ ਆਪਣੇ ਚ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀਰ, ਜਿਵੇਂ ਹਰਿਆਣੇ ਤੋਂ ਦੂਰੋਂ ਦੂਰੋਂ ਸਾਰੇ ਪੰਜਾਬ ਦੇ ਵੀਰ ਸਾਰੇ ਪਹੁੰਚਦੇ ਸੀ ਉਹਨੂੰ ਚਾਹਣ ਵਾਲੇ, ਤੇ ਮੇਲੇ 'ਚ ਜ਼ਰੂਰ ਹਾਜ਼ਰੀ ਲਵਾਇਓ। ਬੇਨਤੀ ਹੈ ਸਾਡੀ ਹੱਥ ਜੋੜ ਕੇ ਸੰਦੀਪ ਬਾਈ ਦਾ ਟੂਰਨਾਮੈਂਟ, ਕਿਉਂਕਿ ਦਰਸ਼ਕ ਵੀਰਾਂ ਨਾਲ, ਲੋਕਾਂ ਨਾਲ ਚ ਰੱਬ ਵਸਦਾ, ਇਹਨਾਂ ਨਾਲ ਹੀ ਕਾਮਯਾਬ ਹੁੰਦਾ। ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਉੱਥੇ ਪਹੁੰਚ ਕੇ ਜ਼ਰੂਰ ਹਾਜ਼ਰੀ ਲਵਾਇਓ ਤੇ ਸਾਰੇ ਜ਼ਰੂਰ ਪਹੁੰਚਿਓ ਮੇਰਾ ਵੀਰ ਕੱਲ੍ਹ ਨੂੰ। ਤੇ ਬਹੁਤ ਵਧੀਆ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ, ਤਕਰੀਬਨ ਸਾਰੇ ਪਲੇਅਰ ਖੇਡਣਗੇ। ਜੇ ਕਿਸੇ ਪਲੇਅਰ ਦੀ ਇੰਜਰੀ ਉਹ ਵੀ ਉੱਥੇ ਜ਼ਰੂਰ ਹਾਜ਼ਰੀ ਲਵਾਓ ਮੇਰੇ ਵੀਰੋ, ਤੇ ਜ਼ਰੂਰ ਆਇਓ ਤੁਸੀਂ ਵੀ, ਤੁਹਾਡਾ ਹੀ ਪਹੁੰਚਣਾ ਬਹੁਤ ਜ਼ਰੂਰੀ ਆ, ਕਿਉਂਕਿ ਲੋਕਾਂ ਨਾਲ ਮੇਲਾ ਸਫਲ ਹੁੰਦਾ। ਤੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਵੀਰੇ, ਜ਼ਰੂਰ ਪਹੁੰਚੋ ਮੇਰੇ ਸਾਰੇ ਵੀਰ, ਜ਼ਰੂਰ ਪਹੁੰਚੋ ਬਾਈ ਦੇ ਟੂਰਨਾਮੈਂਟ ਤੇ ਕੱਲ੍ਹ ਨੂੰ ਨੰਗਲ ਅੰਬੀਆਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦੁੱਲਾ ਬੱਗਾ ਪਿੰਡ। 11 ਫਰਵਰੀ ਜੋ ਕਿ ਕੱਲ੍ਹ ਨੂੰ ਨੰਗਲ ਅੰਬੀਆਂ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ ਸਵਰਗਵਾਸੀ ਸੰਦੀਪ ਭਾਜੀ ਦੀ ਯਾਦ ਦੇ ਵਿੱਚ। ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ ਆ, ਇਸ ਟੂਰਨਾਮੈਂਟ ਤੇ ਪਹੁੰਚੋ 11 ਫਰਵਰੀ ਜੋ ਕਿ ਕੱਲ੍ਹ ਨੂੰ ਹੈ। ਫੌਜੀ ਭਾਜੀ ਵੱਲੋਂ, ਗਗਨ ਭਾਜੀ ਵੱਲੋਂ ਤੇ ਗੁਰਜੀਤ ਭਾਜੀ ਵੱਲੋਂ ਖੁੱਲ੍ਹੇ ਸੱਦੇ ਆ ਇਸ ਟੂਰਨਾਮੈਂਟ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।